ਮੈਂ ਡਿਪਲੋਮਾ ਲੱਗ ਗਿਆ ਕਰਨ ਬਾਈ, ਡਿਪਲੋਮਾ ਲੱਗਿਆ ਕਰਨ। ਆਹੀ ਮੈਂ ਬਾਈ ਸਾਰਿਆਂ ਤੋਂ ਵੱਧ ਗੰਦ ਪਾਈ ਜਾਂਦਾ ਸੀ ਕਲਾਸ 'ਚ ਸਾਡੀ।
ਗੰਦ ਇਨ ਦਾ ਸੈਂਸ?
ਮਤਲਬ ਵੀ ਐ ਚੌੜ ਕਰੀ ਜਾਂਦਾ ਸੀ ਵੀ ਕੋਈ ਕਾਪੀ ਵਗਾਤੀ ਕਿਸੇ ਦੀ, ਵੀ ਉਹ ਕੂਕਾਂ ਮਾਰੀ ਜਾਂਦਾ ਸੀ।
ਖੱਪੀ।
ਬਾਈ ਸਾਡੀ ਮੈਡਮ ਆਈ, ਫਿਜ਼ਿਕਸ ਵਾਲੀ ਮੈਡਮ ਆਈ। ਫਿਜ਼ਿਕਸ ਵਾਲੀ ਮੈਡਮ ਆ ਕੇ ਕਹਿੰਦੀ ਵੀ ਖੜੇ ਹੋ, ਸਾਰੇ ਖੜੇ ਹੋ ਗਏ। ਮੈਨੂੰ ਕਹਿੰਦੀ ਵੀ ਆਹ ਤੁਹਾਡੇ ਚੋਂ ਕੂਕਾਂ ਜਿਹੀਆਂ ਕੌਣ ਮਾਰਦਾ ਜੀ? ਉਹ ਕਹਿੰਦੇ ਵੀ ਮੇਰੇ ਕੰਨੀ ਹੱਥ ਕਰਤਾ, ਮੈਂ ਜੀ ਮੈਂ। ਤੇ ਚਲੋ ਜੀ ਸਾਰੇ ਉਠਾ ਕੇ ਮੈਨੂੰ ਕਹਿੰਦੀ ਹਾਂ ਬਈ ਟਰੇਡ ਕਿਹੜੀ ਹੈ? ਮੈਨੂੰ ਪਤਾ ਨਹੀਂ ਸੀ ਟਰੇਡ ਕੀ ਹੁੰਦੀ ਹੈ। ਮੈਂ ਜ਼ਿਲ੍ਹਾ ਜੁਲਾ ਪੁੱਛਦੀ, ਮੈਂ ਕਿਹਾ ਜੀ ਬਰਨਾਲਾ। ਤੇ ਬਾਈ ਸਾਰੇ ਹੱਸ ਪਏ। ਤੇ ਮੈਨੂੰ ਕਹਿੰਦੀ ਬ੍ਰਾਂਚ ਕਿਹੜੀ ਹੈ? ਮੈਂ ਕਿਹਾ ਯਾਰ ਪਿੰਡ ਪੁੱਛੀ ਜਾਂਦੀ ਹੈ ਮੈਨੂੰ ਲੱਗਦਾ। ਮੈਂ ਜੀ ਫਰਵਾਹੀ। ਤੇ ਮੇਰੇ ਨਾਲ ਇੱਕ ਬੈਠਾ ਸੀ ਬਾਈ, ਉਹ ਮੈਨੂੰ ਕਹਿੰਦਾ ਭੈਣ ਐ ਪੁੱਛਦੀ ਆ ਦਾਖਲਾ ਕਿਹੜੀ ਉਹਦੇ ਚ ਲੈਤਾ। ਮੈਂ ਕਿਹਾ ਅੱਛਾ ਅੱਛਾ ਜੀ। ਮੈਂ ਕਿਹਾ ਜੀ ਇਲੈਕਟ੍ਰੀਕਲ ਇੰਜੀਨੀਅਰ। ਕਹਿੰਦੀ ਬਹਿ ਜਾ। ਮੈਂ ਬਾਈ ਬਹਿ ਗਿਆ। ਉਦੋਂ ਬਾਅਦ ਚ ਬਾਈ ਹੁਣ ਤੁਹਾਨੂੰ ਇਹਦੀ ਗੱਲ ਦੱਸਦਾ ਜੀ।